ਕਾਂਗਰਸ ਤੋਂ ਸਾਬਕਾ ਮੰਤਰੀ, ਕਾਂਗਰਸੀ ਆਗੂ ਸਾਧੂ ਸਿੰਘ ਧਰਮਸੋਤ ਨੂੰ ਲੰਘੇ ਦਿਨ ਗ੍ਰਿਫਤਾਰ ਕਰ ਲਿਆ ਜਾਂਦਾ। ਸਾਧੂ ਸਿੰਘ ਧਰਮਸੋਤ ਕਾਂਗਰਸ ਸਰਕਾਰ ਵੇਲੇ ਮੰਤਰੀ ਰਹਿ ਚੁੱਕੇ ਨੇ, ਜੰਗਲਾਤ ਮੰਤਰੀ ਰਹਿ ਚੁੱਕੇ ਨੇ, ਜੰਗਲਾਤ ਵਿਭਾਗ ਸਾਂਭਦੇ ਰਹੇ ਨੇ ਔਰ ਉਸੇ ਦੇ ਵਿੱਚ ਆਖਰਕਾਰ ED ਨੇ ਐਕਸ਼ਨ ਕਰ ਦਿੱਤਾ ਔਰ ਗ੍ਰਿਫਤਾਰ ਕਰ ਲਿਆ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ। ਕਾਂਗਰਸ ਦੇ ਆਗੂ ਨੇ ਔਰ ਉੱਘੇ ਨਾਮ, ਉੱਘੀ ਸ਼ਖਸੀਅਤ ਮੰਨੇ ਜਾਂਦੇ ਨੇ ਸਾਧੂ ਸਿੰਘ ਧਰਮਸੋਤ ਔਰ ਉਹਨਾਂ ਨੂੰ ਆਖਿਰਕਾਰ ਗ੍ਰਿਫਤਾਰ ਕਰ ਲਿਆ ਗਿਆ। ED ਨੇ ਐਕਸ਼ਨ ਕੀਤਾ, ED ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ। ਲੰਘੇ ਦਿਨ ਗ੍ਰਿਫਤਾਰ ਕਰਕੇ ਜਲੰਧਰ ਲਿਆਇਆ ਜਾਂਦਾ। ED ਦੇ ਆਫਿਸ ਦੇ ਵਿੱਚ ਪੁੱਛ ਪੜਤਾਲ ਹੁੰਦੀ ਹੈ। ਪੁੱਛ ਪੜਤਾਲ ਤੋਂ ਬਾਅਦ ਗ੍ਰਿਫਤਾਰ ਕਰਕੇ ਤੇ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ ਮੈਡੀਕਲ ਕਰਾਉਣ ਤੋਂ ਬਾਅਦ ਮੋਹਾਲੀ ਲਿਜਾਇਆ ਜਾਂਦਾ। ਮੋਹਾਲੀ ਦੀ PML court ਦੇ ਵਿੱਚ ਅੱਜ ਪੇਸ਼ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਰਿਮਾਂਡ ਲੈਣ ਦੀ ਪ੍ਰਕਿਰਿਆ ਜਿਹੜੀ ਹੈ ਉਹ ਆਰੰਭੀ ਜਾਵੇਗੀ। ਪਰ ਸਾਧੂ ਸਿੰਘ ਧਰਮਸੋਤ ਨੂੰ ਲੰਘੇ ਸਾਲ ਵੀ ਗ੍ਰਿਫਤਾਰ ਕੀਤਾ ਗਿਆ ਸੀ ਔਰ ਸਤੰਬਰ ਮਹੀਨੇ ਦੇ ਵਿੱਚ ਰਿਹਾ ਹੁੰਦੇ ਨੇ। ਉਦੋਂ vigilance ਦੇ ਕੋਲ ਇਹ ਮਾਮਲਾ ਸੀ, vigilance ਜਾਂਚ ਕਰ ਰਹੀ ਸੀ। vigilance ਨੇ ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਇਲਜ਼ਾਮ ਸਾਧੂ ਸਿੰਘ ਧਰਮਸੋਤ ਦੇ ਉੱਤੇ ਲਗਾਏ ਸਨ ਤੇ ਉਸ ਤੋਂ ਬਾਅਦ ਹੀ ਇਹ ਮਾਮਲਾ ਜਿਹੜਾ ਵਿਭਾਗੀ ਘੁਟਾਲੇ ਦਾ ਮਾਮਲਾ ਸਾਹਮਣੇ ਆ ਰਿਹਾ ਹੁਣ, ਉਹ ਖੁੱਲਿਆ ਸੀ। ਦਰਅਸਲ ਜੰਗਲਾਤ ਵਿਭਾਗ ਦੇ ਵਿੱਚ ਜੰਗਲਾਤ ਵਿਭਾਗ ਦੀ ਜ਼ਮੀਨ ਦੇ ਉੱਤੇ ਦਰਖਤਾਂ ਦੀ ਕਟਾਈ ਨੂੰ ਲੈ ਕੇ ਮੋਟੀ ਰਿਸ਼ਵਤ ਲੈਣ ਦੇ ਇਲਜ਼ਾਮ ਜਿਹੜੇ ਨੇ ਉਹ ਸਾਧੂ ਸਿੰਘ ਧਰਮਸੋਤ ਉੱਤੇ ਲਗਾਏ ਗਏ ਨੇ ਔਰ ਇਸ ਦੇ ਨਾਲ ਨਾਲ ਸਾਧੂ ਸਿੰਘ ਧਰਮਸੋਤ ਦੇ ਉੱਤੇ ਪੋਸਟਿੰਗ ਅਤੇ ਬਦਲੀਆਂ ਨੂੰ ਲੈ ਕੇ ਰਿਸ਼ਵਤ ਲੈਣ ਦੇ ਇਲਜ਼ਾਮ ਵੀ ਲੱਗੇ ਹੋਏ ਨੇ। ਉਸੇ ਦੇ ਚੱਲਦੇ ED ਨਾਲ ਪੁੱਛ ਪੜਤਾਲ ਚੱਲ ਰਹੀ ਸੀ। ED ਦੀ ਐਂਟਰੀ ਦਰਅਸਲ ਇਸ ਮਾਮਲੇ ਦੇ ਵਿੱਚ ਲੰਘੇ ਸਾਲ ਹੁੰਦੀ ਹੈ, ਜਦੋਂ ਸਾਧੂ ਸਿੰਘ ਧਰਮਸੋਤ, ਸੰਗਤ ਸਿੰਘ ਗਿਲਜੀਆਂ ਔਰ ਉਹਨਾਂ ਦੇ ਨਾਲ ਕਈ ਸਰਕਾਰੀ ਅਧਿਕਾਰੀਆਂ ਦੇ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਜਾਂਦੀ ਹੈ। ED ਦੇ ਵੱਲੋਂ ਜਾ ਕੇ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਲਗਾਤਾਰ ਸਾਧੂ ਸਿੰਘ ਧਰਮਸੋਤ ਨੂੰ ਸੰਮਨ ਭੇਜੇ ਜਾ ਰਹੇ ਹੁੰਦੇ ਨੇ, ਪਰ ਇਸ ਦੇ ਚੱਲਦੇ ਆਖਿਰਕਾਰ ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਔਰ ਜਲੰਧਰ ED office ਲਿਆਇਆ ਜਾਂਦਾ। ED office ਤੋਂ ਬਾਅਦ ਮੈਡੀਕਲ ਚੈੱਕਅਪ ਹੁੰਦਾ ਹੈ ਸਿਵਲ ਹਸਪੀਟਲ ਤੇ ਉਸ ਤੋਂ ਬਾਅਦ ਮੋਹਾਲੀ ਲਿਜਾਇਆ ਗਿਆ। ਹੁਣ ਅੱਜ ਮੋਹਾਲੀ ਕੋਰਟ ਦੇ ਵਿੱਚ ਜਿਹੜੀ ਹੈ ਉਹ ਪੇਸ਼ੀ ਹੋਵੇਗੀ, ਉਸ ਤੋਂ ਬਾਅਦ ਅਗਲਾ ਪ੍ਰੋਸੈਸ ਜਿਹੜਾ ਉਹ ਸ਼ੁਰੂ ਕੀਤਾ ਜਾਵੇਗਾ। ਫਿਲਹਾਲ ਸਾਧੂ ਸਿੰਘ ਧਰਮਸੋਤ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਲਗਾਤਾਰ ਇਲਜ਼ਾਮ ਨੇ ਆਪਣੇ ਹੀ ਵਿਭਾਗ ਦੇ ਵਿੱਚ ਘਪਲੇ ਦੇ। ਨਾ ਸਿਰਫ ਆਮਦਨ ਤੋਂ ਜ਼ਿਆਦਾ ਜਾਇਦਾਦ ਦਾ ਮਾਮਲਾ ਸੀ ਜਿਹੜਾ ਪਹਿਲਾਂ vigilance ਦੇਖ ਰਹੀ ਸੀ, ਪਰ ਹੁਣ ED ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਇਸ ਉੱਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਖਾਸ ਕਰਕੇ ED ਦੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਗਏ ਨੇ, ਉਹਨਾਂ ਇਲਜ਼ਾਮਾਂ ਦੇ ਵਿੱਚ ਜੰਗਲਾਤ ਵਿਭਾਗ ਦੀਆਂ ਜ਼ਮੀਨਾਂ ਦੇ ਉੱਤੇ ਦਰਖਤਾਂ ਦੀ ਕਟਾਈ ਨੂੰ ਲੈ ਕੇ ਰਿਸ਼ਵਤ ਲੈਣ ਦੇ ਇਲਜ਼ਾਮ ਜਿਹੜੇ ਨੇ ਉਹ ਸਾਧੂ ਸਿੰਘ ਧਰਮਸੋਤ ਉੱਤੇ ਨੇ ਔਰ ਇਸ ਦੇ ਨਾਲ ਨਾਲ ਪੋਸਟਿੰਗ ਤੇ ਤਬਾਦਲੇ ਨੂੰ ਲੈ ਕੇ ਰਿਸ਼ਵਤ ਲੈਣ ਦੇ ਇਲਜ਼ਾਮ ਸਾਧੂ ਸਿੰਘ ਧਰਮਸੋਤ ਉੱਤੇ ਲਗਾਏ ਗਏ ਨੇ, ਜਿਸ ਨੂੰ ਚੱਲਦੇ ਹੋਏ ਆਖਿਰਕਾਰ ਗ੍ਰਿਫਤਾਰ ਕਰਕੇ ਤੇ ਮੋਹਾਲੀ ਲਿਜਾਇਆ ਗਿਆ। ਤਸਵੀਰਾਂ ਜਿਹੜੀਆਂ ਨੇ ਉਹ ਜਲੰਧਰ ਤੋਂ ਸਾਹਮਣੇ ਆ ਰਹੀਆਂ, ਜਦੋਂ ਰਾਤ ਨੂੰ ਮੈਡੀਕਲ ਕਰਾਉਣ ਤੋਂ ਬਾਅਦ ਅੱਗੇ ਮੋਹਾਲੀ ਲਿਜਾਇਆ ਜਾਂਦਾ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਰਿਮਾਂਡ ਕਿੰਨੀ ਕੁ ਮਿਲੇਗੀ, ਕਿਸ ਤਰ੍ਹਾਂ ਦੀ ਕਾਰਵਾਈ ਹੋਵੇਗੀ, ਮਿਲੇਗੀ ਜਾਂ ਨਹੀਂ ਮਿਲੇਗੀ ਰਿਮਾਂਡ, ਇਹ ਵੀ ਬਾਅਦ ਦੀ ਗੱਲ ਹੈ। ਪੇਸ਼ੀ ਤੋਂ ਬਾਅਦ ਕੀ ਕੁਝ ਸਾਹਮਣੇ ਆਉਂਦਾ ਆ, ਇਹ ਦੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ ਔਰ ਤੱਕ ਲਈ ਬਣੇ ਰਹੋ one india punjabi.
ਕਹਿਣਾ ਚਾਹੂੰਗਾ ਜੀ।
भाई साहब, जगह तो दो।
ਕੀ ਕਹੂਗੇ?
ਕੁਝ ਕਹਿਣਾ ਚਾਹੋਗੇ ਜੀ?
ਕੀ ਕਹੋਗੇ?
ਕੁਝ ਕਹਿਣਾ ਚਾਹੋਗੇ? ਕਾਰਵਾਈ ਨੂੰ ਕਿੱਦਾਂ ਵੇਖਦੇ ਹੋ ਧਰਮਸੋਤ ਜੀ? ਕਾਰਵਾਈ ਨੂੰ ਕਿੱਦਾਂ ਵੇਖਦੇ ਹੋ?
भाई, साइड हो जाओ भाई।
ਧਰਮਸੋਤ ਜੀ, ਕਾਰਵਾਈ ਨੂੰ ਕਿਵੇਂ ਵੇਖਦੇ ਹੋ? ਧਰਮਸੋਤ ਜੀ, ਕਾਰਵਾਈ ਨੂੰ ਕਿਵੇਂ ਵੇਖਦੇ ਹੋ? ਤੁਸੀਂ ਇਹ ਵੇਖ ਸਕਦੇ ਹੋ ਕਿ ਧਰਮਸੋਤ ਹੋਰਾਂ ਨੂੰ ਜਿਹੜਾ ED ਵੱਲੋਂ ਜਿਹੜਾ ਕਿ ਗ੍ਰਿਫਤਾਰ ਕਰ
ਚਲੋ ਹਟ ਜਾਓ ਸਰ, ਹਟ ਜਾਓ।
ਗੱਡੀ ਦੇ ਚੋਣ ਕਰ, ਗੱਡੀ ਦਾ ਛੋੜ ਕਰ ਫਟਾਫਟ।
Subscribe to One India channel and never miss an update.